ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਸਾਈਂ ਜੀ ਜਦੋਂ ਹਾਜ਼ਰ ਸੀਗੇ ਬਾਬਾ ਜੀ, ਉਦੋਂ ਵੀ ਉਹ ਸਾਰਾ ਕੁਝ ਜਾਣਦੇ ਸੀ ਕਿ ਕੌਣ ਦਰਬਾਰ ਆ ਰਿਹਾ, ਕਿਸ ਨੀਤ ਨਾਲ ਆ ਰਿਹਾ ਔਰ ਕਿਸ ਹਿਸਾਬ ਨਾਲ ਆ ਰਿਹਾ ਔਰ ਕੌਣ ਮੱਥਾ ਟੇਕਣ ਆ ਰਿਹਾ, ਕੌਣ ਪ੍ਰੇਮ ਲਈ ਆ ਰਿਹਾ ਤੇ ਕੌਣ ਮਤਲਬ ਲਈ ਆ ਰਿਹਾ ਹੈ। ਸੋ ਉਹਦੇ ਇੱਕ ਦਰਵਾਜ਼ੇ ਤਾਂ ਸਾਰਿਆਂ ਲਈ ਉਹਨਾਂ ਦੇ ਖੁੱਲ੍ਹੇ ਆ ਔਰ ਅੱਜ ਹਾਜ਼ਰ ਨਾਜ਼ਰ ਨੇ, ਅੱਜ ਵੀ ਸਾਰਾ ਕੁਝ ਜਾਣਦੇ ਆ। ਮੁੱਕਦੀ ਗੱਲ ਮੁਕਾਈਏ, ਸਾਈਆਂ ਦੇ ਜਦੋਂ ਵੀ ਜਾਈਏ, ਸਿਰ ਤੋਂ ਪੰਡ ਝੂਠ ਦੀ ਲਾਹੀਏ, ਨੀਤੋਂ ਬਦਨੀਤ ਨਾ ਹੋਈਏ, ਜਾ ਕੇ ਦਿਲ ਦੀ ਗੱਲ ਸੁਣਾਈਏ ਤੇ ਖੈਰ ਸੱਜਣ ਤੋਂ ਪਾਈਏ। ਜੋ ਰਣਜੀਤ ਸਿੰਘ ਜੀ ਸੀਗੇ, ਜੋ ਸਾਈਂ ਜੀ ਦੇ ਮੁਰੀਦ, ਤੇ ਉਹਨਾਂ ਦੇ ਜੋ ਬੇਟੇ ਨੇ ਬਲਜਿੰਦਰ ਸਿੰਘ ਸੋਨੀ ਜੀ, ਉਹ ਫਰਮਾਉਂਦੇ ਆ ਕਿ ਉੱਨੀ ਸੌ ਪਚਾਨਵੇਂ 'ਚ ਨਾ ਉਹ ਟ੍ਰੇਨਿੰਗ ਕਰਦੇ ਹੁੰਦੇ ਸੀ ਤੇ ਉਹਨਾਂ ਨੇ ਜਾਣਾ ਤੇ ਇੱਦਾਂ ਵੀ ਉਹਨਾਂ ਦਾ ਗੇੜਾ ਜਿੱਦਾਂ ਮਹੀਨੇ ਦੇ ਵਿੱਚ ਇੱਕ ਅੱਧੀ ਵਾਰੀ ਜਿਹੜਾ ਲੱਗਦਾ ਰਹਿੰਦਾ ਸੀ। ਅੰਦਰ ਤਾਂਘ ਹੁੰਦੀ ਸੀ ਵੀ ਦਰਸ਼ਨ ਕੀਤੇ ਆ, ਦਰਸ਼ਨ ਕਰਨੇ ਆ, ਤੇ ਜਿੰਨਾ ਚਿਰ ਉਹਨਾਂ ਦੇ ਦਰਸ਼ਨ ਨਹੀਂ ਕਰ ਲੈਣੇ ਓਨਾ ਚਿਰ ਕਹਿੰਦੇ ਉਹ ਸਾਨੂੰ ਚੈਨ ਨਹੀਂ ਆਉਂਦਾ ਸੀ। ਬਾਬਾ ਜੀ ਇਹੀ ਮੁਰੀਦੀ ਹੈ ਕਿ ਜਦ ਤੱਕ ਮੁਰਸ਼ਿਦ ਦੇ ਦੀਦਾਰ ਨਾ ਹੋ ਜਾਣ ਉਦੋਂ ਤੱਕ ਚੈਨ ਨਹੀਂ ਆਉਂਦਾ। ਉਹ ਕਹਿੰਦੇ ਮੈਂ ਗਿਆ ਤਾਂ ਉਦੋਂ ਬਾਈ ਬੱਸ ਹੀ ਜਾਂਦੇ ਸੀ ਤੇ ਬੱਸ 'ਤੇ ਉਹ ਗਏ ਨਕੋਦਰ ਮੱਥਾ ਟੇਕਣ ਸਾਈਂ ਜੀ ਨੂੰ। ਸਾਈਂ ਜੀ ਨੂੰ ਮੱਥਾ ਟੇਕਣ ਗਏ ਤਾਂ ਉੱਦਣ ਜੋ ਸੀਗੇ ਸਾਈਂ ਜੀ ਮਿਲੇ ਨਹੀਂ ਬਾਬਾ ਜੀ ਉਹਨਾਂ ਨੂੰ। ਦਰਬਾਰ 'ਤੇ ਸੀਗੇ ਉਹ, ਪਰ ਉਹ ਮਿਲੇ ਨਹੀਂ, ਜਾਂ ਤਾਂ ਉਹਨਾਂ ਦੀ ਤਬੀਅਤ ਠੀਕ ਨਹੀਂ ਸੀ। ਤੇ ਕਹਿੰਦੇ ਉਹ ਦੋ ਤਿੰਨ ਘੰਟੇ ਬਹਿ ਕੇ ਉੱਥੋਂ ਜੀ ਉਹ ਵਾਪਸ ਜੋ ਹੈ ਚਲੇ ਗਏ। ਪਰ ਉਹਨਾਂ ਦਾ ਮਨ ਭਰ ਗਿਆ, ਮਨ ਭਰ ਗਿਆ ਕਿਉਂਕਿ ਪਹਿਲੀ ਵਾਰੀ ਇੱਦਾਂ ਹੋਇਆ ਕਿ ਉਹ ਦਰਬਾਰ ਗਏ ਤੇ ਸਾਈਂ ਜੀ ਦੇ ਜਿਹੜਾ ਹੈ ਸਾਈਂ ਜੀ ਨਾਲ ਮੁਲਾਕਾਤ ਨਹੀਂ ਹੋਈ, ਸਾਈਂ ਜੀ ਨਾਲ ਮੁਲਾਕਾਤ ਨਹੀਂ ਹੋਈ। ਤਾਂ ਉਹ ਕਹਿੰਦੇ ਮੈਨੂੰ ਇੱਦਾਂ ਵੀ ਸਾਈਂ ਜੀ ਮਿਲੇ ਨਹੀਂ ਤੇ ਬਿਨਾਂ ਮਿਲੇ ਮੈਂ ਵਾਪਸ ਜਾ ਰਿਹਾ। ਤੇ ਹੁਣ ਉਹ ਕਹਿੰਦੇ ਮੈਂ ਜਾਣਾ ਸੀਗਾ, ਮੈਂ ਸੈਂਟਰ ਪਹੁੰਚਣਾ ਸੀ ਆਪਣੇ, ਉੱਥੇ ਉਹ ਪਹੁੰਚ ਗਏ। ਉਹਨਾਂ ਨੂੰ ਫਿਰ ਹਫ਼ਤੇ ਬਾਅਦ ਇੱਕ ਵਾਰੀ ਫਿਰ ਉਹਨਾਂ ਨੇ ਆਉਣਾ ਸੀ ਤੇ ਉਹ ਕਹਿੰਦੇ ਵੀ ਮੈਂ ਜਾਣਾ ਹੀ ਆ ਤੇ ਸਾਈਂ ਜੀ ਨੂੰ ਜਾ ਕੇ ਮਿਲਣਾ ਹੀ ਮਿਲਣਾ ਆ, ਵੀ ਸਾਈਂ ਜੀ ਨੂੰ ਮਿਲ ਕੇ ਆਉਣਾ, ਵੀ ਇੱਦਾਂ ਮੇਰੇ ਦਿਲ ਨੂੰ ਸਕੂਨ ਨਹੀਂ ਮਿਲ ਰਿਹਾ। ਕਹਿੰਦੇ ਫਿਰ ਅਸੀਂ ਗਏ ਦਰਬਾਰ। ਜਦੋਂ ਦਰਬਾਰ 'ਤੇ ਗਏ ਤਾਂ ਸਾਈਂ ਜੀ ਜਿਹੜੇ ਸੀ ਨਾ, ਸਾਈਂ ਜੀ ਉਹ ਕਮਰੇ 'ਚ ਬੈਠੇ ਆ, ਕਮਰੇ 'ਚ ਬੈਠੇ ਕਹਿੰਦੇ ਮੈਂ ਜਾ ਕੇ ਬੈਠ ਗਿਆ। ਅਜੇ ਬੈਠਾ ਹੀ ਆ, ਕਹਿੰਦੇ ਉਹਨਾਂ ਨੇ ਅੰਦਰੋਂ ਆਵਾਜ਼ ਮਾਰ ਲਈ। ਆਵਾਜ਼ ਮਾਰ ਲਈ ਤੇ ਕਹਿੰਦੇ ਪੁੱਤ ਮਨ ਨਹੀਂ ਭਰੀਦਾ। ਜ਼ਰਾ ਗੌਰ ਕਰਨਾ ਬਾਬਾ ਜੀ, ਯਾਨੀ ਸਾਈਂ ਜੀ ਨੂੰ ਇਹ ਉਹ ਜਾਣਦੇ ਹੈ, ਜਾਣੀ ਜਾਣਨ ਕਿ ਭਾਈ ਉਹ ਆਏ ਸੀਗੇ ਤੇ ਉਹਨਾਂ ਨਾਲ ਮੇਰੀ ਮੁਲਾਕਾਤ ਨਹੀਂ ਹੋਈ ਤੇ ਉਹਦਾ ਮਨ ਭਰ ਗਿਆ। ਕਿਉਂਕਿ ਜਿਹੜੇ ਹਰ ਵਾਰੀ ਜਾਣਾ, ਜਦੋਂ ਮਿਲਣਾ ਤੇ ਜੇ ਨਾ ਮਿਲਣ ਹੋਵੇ, ਜਿੱਦਾਂ ਹੁਣ ਜਿਹੜੇ ਬਾਪੂ ਜੀ ਮਹਾਰਾਜ ਦੇ ਦਰਬਾਰ ਜਾਂਦੇ ਲੋਕ ਤੇ ਬਾਬਾ ਦੇਵ ਸ਼ਾਹ ਜੀ ਨੂੰ ਉਦੋਂ ਉਹ ਹਾਜ਼ਰ ਸਨ, ਮਿਲਦੇ ਆ। ਤੇ ਹੁਣ ਜਦੋਂ ਆ ਸਾਈਂ ਜੀ ਪਰਦਾ ਕਰ ਗਏ ਬਾਬਾ ਦੇਵ ਸ਼ਾਹ ਜੀ, ਤੇ ਹੁਣ ਜਿਹੜੇ ਜਾਂਦੇ ਲੋਕ ਉਹਨਾਂ ਨੂੰ ਪਤਾ ਵੀ ਮਨ ਕਿੱਦਾਂ ਭਰਦਾ, ਵੀ ਦੀਦਾਰ ਨਹੀਂ ਹੁੰਦੇ। ਪਰ ਚਲੋ ਉਹ ਵੀ ਹਾਜ਼ਰ ਨਾਜ਼ਰ ਹੈ ਨਾ, ਫਕੀਰ ਜਿਹੜੇ ਆ ਗੁਰੂ ਪੀਰ ਰਹਿਬਰ ਫਕੀਰ, ਉਹ ਪਰਦਾ ਕਰਦੇ ਬਾਬਾ ਜੀ ਆਪਣੇ ਚਾਹਣ ਵਾਲਿਆਂ ਦੇ ਨਾਲ। ਸੋ ਇੱਥੇ ਗੱਲ ਕਰਦੇ ਆ ਸਾਈਂ ਗੁਲਾਮ ਸ਼ਾਹ ਜੀ ਦੀ, ਉਰਫ ਬਾਬਾ ਲਾਡੀ ਸ਼ਾਹ ਜੀ ਮਹਾਰਾਜ। ਉਹ ਕਹਿੰਦੇ ਵੀ ਹੁਣ ਉਹਨਾਂ ਨੇ ਮੈਨੂੰ ਕਹਿੰਦੇ ਅੰਦਰੋਂ ਆਵਾਜ਼ ਮਾਰ ਲਈ, ਕਿਉਂਕਿ ਉਹਨਾਂ ਨੂੰ ਪਤਾ ਸੀ। ਤੇ ਆਉਂਦੇ ਉਹਨਾਂ ਨੇ ਇਹ ਨਹੀਂ ਪੁੱਛਿਆ ਵੀ ਕੀ ਹਾਲ ਹੈ ਕਿੱਦਾਂ ਨਹੀਂ, ਸਿੱਧਾ ਹੀ ਉਹਨਾਂ ਨੇ ਕਹਿ ਤਾ, ਕਹਿੰਦੇ ਪੁੱਤ ਮਨ ਨਹੀਂ ਭਰੀਦਾ, ਕਿਉਂਕਿ ਪਤਾ ਸੀ ਕਿ ਮਨ ਭਰ ਕੇ ਮੁੰਡਾ ਗਿਆ ਹੈ। ਜ਼ਰਾ ਗੌਰ ਕਰਨਾ, ਉਹਨਾਂ ਨੇ ਕਿਹਾ, ਕਹਿੰਦੇ ਮਨ ਨਹੀਂ ਭਰੀਦਾ, ਅਸੀਂ ਜ਼ਰਾ ਉੱਦਣ ਠੀਕ ਨਹੀਂ ਸੀ, ਕਹਿੰਦੇ ਸਾਡੀ ਤਬੀਅਤ ਨਹੀਂ ਠੀਕ, ਉੱਦਾਂ ਸਾਨੂੰ ਪਤਾ ਸੀ ਕਿ ਤੁਸੀਂ ਆਏ ਆ, ਵੀ ਤੂੰ ਆਇਆ ਮੱਥਾ ਟੇਕਣ। ਤੇ ਫਿਰ ਕਹਿੰਦੇ ਮੇਰੇ ਨਾਲ ਆਏ ਸਾਈਂ ਜੀ, ਤੇ ਸਾਈਂ ਜੀ ਨੇ ਇੱਦਾਂ ਮੋਢੇ 'ਤੇ ਹੱਥ ਰੱਖਿਆ ਤੇ ਬਾਹਰ ਨੂੰ ਤੁਰ ਪਏ। ਤੇ ਬਾਹਰ ਤੁਰੇ ਤੇ ਆ ਕੇ ਨਾ ਫਿਰ ਬਾਹਰ ਬਹਿ ਗਏ। ਤੇ ਉੱਥੇ ਨਾ ਜਿਹੜੇ ਪਟਵਾਰੀ ਜੀ ਸੀਗੇ ਭੱਲਾ ਜੀ, ਤੇ ਉਹਨਾਂ ਨੂੰ ਕਹਿੰਦੇ, ਕਹਿੰਦੇ ਤੂੰ ਜਾਣਦਾ ਇਹ ਕੌਣ ਹੈ ਮੁੰਡਾ? ਕਹਿੰਦੇ ਜੀ ਨਹੀਂ ਮੈਂ ਨਹੀਂ ਜਾਣਦਾ। ਕਹਿੰਦੇ ਸਾਡੇ ਰਣਜੀਤ ਦਾ ਮੁੰਡਾ, ਵੀ ਬੱਚਾ ਸਾਡਾ ਹੈ ਤੇ ਅੱਗੇ ਤੋਂ ਹੋਣ ਤੇ ਅੰਦਰ ਆਉਣ ਦੇਣਾ, ਰੋਕਣਾ ਨਹੀਂ। ਉਹਨਾਂ ਨੇ ਵੀ ਅੱਗੋਂ ਕਿਹਾ ਜੀ, ਜਿਹੜੇ ਪਟਵਾਰੀ ਜੀ ਨੇ, ਉਹ ਕਹਿੰਦੇ ਜੀ ਠੀਕ ਹੈ। ਤੇ ਇਹਨਾਂ ਨੇ ਹੱਥ ਜੋੜ ਕੇ ਕਿਹਾ, ਕਹਿੰਦਾ ਸਾਈਂ ਜੀ ਤੁਸੀਂ ਸਾਰਾ ਕੁਝ ਜਾਣੀ ਜਾਣੀ ਹੋ ਤੇ ਤੁਹਾਨੂੰ ਪਤਾ ਹੀ ਹੈ ਵੀ ਮੈਂ ਕਿਹਾ ਜੀ ਮੈਂ ਤਾਂ ਮਨ ਭਰ ਹੀ ਲਿਆ ਸੀ, ਮਨ ਭਰ ਲਿਆ ਵੀ ਕਦੀ ਸਾਡੇ ਨਾਲ ਇੱਦਾਂ ਹੋਇਆ ਨਹੀਂ। ਵੀ ਕਹਿੰਦੇ ਪੁੱਤ ਵੀ ਮੈਂ ਠੀਕ ਨਹੀਂ ਸੀਗਾ, ਇਸ ਕਰਕੇ ਸਾਈਂ ਜੀ ਕਹਿੰਦੇ ਵੀ ਪੁੱਤ ਮੈਂ ਠੀਕ ਨਹੀਂ ਸੀਗਾ। ਤੇ ਇਹ ਉਹਨਾਂ ਨਾਲ ਬਾਬਾ ਜੀ ਹੋਈਆਂ ਔਰ ਉਹ ਬਿਆਨ ਕਰਦੇ। ਸੋ ਸਾਈਂ ਜੀ ਬਾਬਾ ਜੀ ਆਪਣੇ ਮੁਰੀਦਾਂ ਨੂੰ ਪਿਆਰ ਕਰਦੇ, ਅੱਜ ਵੀ ਕਰਦੇ। ਜਿੱਥੇ ਜਿੱਥੇ ਉਹਨਾਂ ਦੇ ਮੁਰੀਦ ਬੈਠੇ ਆ, ਦੂਰ ਨੇੜੇ ਸਾਰਿਆਂ ਨੂੰ ਪ੍ਰੇਮ ਕਰਦੇ ਆ। ਇਹ ਨਹੀਂ ਕਿ ਸਿਰਫ ਇੱਕ ਨੂੰ ਹੀ, ਸਾਰਿਆਂ ਨੂੰ ਹੀ। ਇਸ ਲਈ ਇਹ ਕਦੇ ਵਹਿਮ ਨਹੀਂ ਰੱਖਣਾ ਕਿ ਉਹ ਪਰਦਾ ਕਰ ਗਏ ਜਾਂ ਉਹ ਮਿਲੇ ਨਹੀਂ, ਜਾਂ ਅਸੀਂ ਮੱਥਾ ਟੇਕਣ ਗਏ ਸੀ, ਸਾਡਾ ਮੱਥਾ ਟੇਕਿਆ ਗਿਆ ਕਿ ਨਹੀਂ ਟੇਕਿਆ। ਉਹ ਕਹਿੰਦੇ ਜਦੋਂ ਘਰੋਂ ਚੱਲ ਪੈਂਦੇ ਆ ਨਾ, ਸਾਈਂ ਜੀ ਕਹਿੰਦੇ ਹੁੰਦੇ ਸੀ, ਕਹਿੰਦੇ ਜਦੋਂ ਘਰੋਂ ਚੱਲ ਪੈਂਦੇ ਆ, ਕੋਈ ਵੀ ਆ ਰਿਹਾ ਹੁੰਦਾ ਸਾਡੇ ਦਰ 'ਤੇ, ਤਾਂ ਉਹਦੇ ਆਉਣ ਤੋਂ ਪਹਿਲਾਂ ਸਾਨੂੰ ਖਬਰ, ਸਾਡਾ ਕੁੰਡਾ ਖੜਕ ਜਾਂਦਾ। ਸੋ ਜੇ ਕੁੰਡਾ ਖੜਕਾਈਏ, ਇੱਦਾਂ ਹੀ ਉਹਨਾਂ ਨੂੰ ਜਦੋਂ ਚੇਤੇ ਵੀ ਕਰਦਾ ਬੰਦਾ, ਜਿਹੜਾ ਦੂਰ ਬੈਠਾ ਉਹਨਾਂ ਨੂੰ ਯਾਦ ਕਰਦਾ ਆ, ਉਹਨਾਂ ਦਾ ਨਾਮ ਲੈਂਦਾ ਆ, ਤੇ ਉਹਨਾਂ ਦਾ ਕੁੰਡਾ ਖੜਕਦਾ ਹੀ ਆ। ਤੇ ਜੇ ਬਾਰ-ਬਾਰ ਕੁੰਡਾ ਖੜਕਾਈਏ ਤੇ ਬਾਹਰ ਆ ਕੇ ਪੁੱਛਣਗੇ ਵੀ ਹਾਂ ਵੀ ਕੀ ਚਾਹੀਦਾ, ਹੁਣ ਜਿਹੜਾ ਯਾਰ ਦੇ ਦੀਦਾਰ ਨਾਲ ਸਾਰਾ ਕੁਛ ਪਾ ਗਿਆ ਬਾਬਾ ਜੀ, ਜਿਹੜਾ ਯਾਰ ਦੇ ਦੀਦਾਰ ਨਾਲ ਖੁਸ਼ ਹੋ ਗਿਆ ਉਹ ਸਾਰਾ ਕੁਛ ਪਾ ਗਿਆ। ਤੇ ਜੇ ਫਿਰ ਵੀ ਕੋਈ ਕੁਛ ਮੰਗਣਾ ਚਾਹੁੰਦਾ ਤਾਂ ਕਹਿੰਦੇ ਦੱਸ ਕੀ ਚਾਹੀਦਾ, ਪੁੱਛਣਗੇ, ਪਰ ਰੌਲਾ ਤਾਂ ਕੁੰਡਾ ਖੜਕਾਉਣ ਦਾ। ਔਰ ਇਹ ਕਦੇ ਦਿਲ 'ਚ ਨਹੀਂ ਲੈ ਕੇ ਆਉਣਾ ਵੀ ਕਦੇ ਮੱਥਾ ਟੇਕਿਆ ਨਹੀਂ ਟੇਕਿਆ, ਉਹ ਮੱਥਾ ਟੇਕਿਆ ਗਿਆ ਬਾਬਾ ਜੀ, ਘਰੋਂ ਚੱਲਦੇ ਹੀ ਕਹਿੰਦੇ ਮੱਥਾ ਟੇਕ ਹੋ ਗਿਆ। ਸੋ ਇਹ ਨੇ ਸਾਈਂ ਜੀ ਬਾਬਾ ਜੀ, ਸਾਰਾ ਕੁਝ ਜਾਣਦੇ, ਕੌਣ ਕੀ ਕਰ ਰਿਹਾ, ਕਿਹਦੇ ਨਾਲ ਕਰ ਰਿਹਾ, ਸਾਰਿਆਂ ਦੇ ਦਿਲਾਂ 'ਚ ਬੈਠੇ ਨੇ ਨਾ। ਔਰ ਉਹਨਾਂ ਨੇ ਕਿਹਾ ਭਾਈ ਸੋਹਣੇ ਰੱਬ ਦਾ ਨਾਂ ਜਪ। ਸਾਈਂ ਜੀ ਅਕਸਰ ਕਹਿੰਦੇ ਹੁੰਦੇ ਸੀ, ਸਾਈਂ ਜੀ ਦੀ ਜਿਹੜੀਆਂ ਮਹਿਫਲਾਂ ਆਪਾਂ ਸੁਣਦੇ ਹਾਂ, ਉਹ 'ਚ ਕਹਿੰਦੇ ਨਾ ਲੋਕੀ ਰੱਬ ਨੂੰ ਭੁੱਲਦੇ ਜਾ ਰਹੇ ਆ, ਵੀ ਰੱਬ ਦਾ ਲੜ ਜਿਹੜਾ ਹੈ ਫੜੀ ਰੱਖੋ, ਉਹਨੂੰ ਨਾ ਕਦੇ ਭੁੱਲਿਓ, ਰੱਬ ਦਾ ਨਾਮ ਲਓ, ਇਹੀ ਫਕੀਰਾਂ ਫਰਮਾਇਆ ਹੈ। ਤਾਂ ਉਹ ਜਾਣੀ ਜਾਣ ਆ ਬਾਬਾ ਜੀ, ਉਹਦਾ ਸਾਰਾ ਕੁਛ ਉਹ ਜਾਣਦੇ ਆ। ਬਸ ਜਦੋਂ ਵਕਤ ਆਈ ਜਾਂਦਾ ਉਦਾਂ ਉਦਾਂ ਝੋਲੀ ਖੈਰ ਪਈ ਜਾਂਦੀ ਹੈ। ਹੁਣ ਉਦੋਂ ਵਕਤ ਹੋਰ ਸੀ ਜਦੋਂ ਇਹ ਪਹਿਲਾਂ ਗਏ, ਤੇ ਜਦੋਂ ਵਕਤ ਦੀਦਾਰ ਦਾ ਹੋਇਆ ਤਾਂ ਦੁਬਾਰਾ ਬੁਲਾ ਹੀ ਲਿਆ ਫਿਰ। ਬਸ ਇੱਦਾਂ ਹੀ ਵਕਤ ਹੈ, ਵਕਤ ਦੀ ਖੇਡ ਹੈ ਬਾਬਾ ਜੀ, ਜਿੱਦਾਂ ਜਿੱਦਾਂ ਵਕਤ ਆਈ ਜਾਣਾ ਉੱਦਾਂ ਉੱਦਾਂ ਝੋਲੀ ਖੈਰ ਪਈ ਜਾਣੀ ਹੈ। ਉਹ ਤਾਂ ਜਾਣੀ ਜਾਣ, ਉਹ ਤਾਂ ਜਾਣਦੇ ਨੇ। ਸੋ ਇਹ ਸੰਤ ਗੁਰੂ ਪੀਰ ਫਕੀਰ ਵਲੀ ਔਲੀਏ ਸਭ ਜਾਣਦੇ ਹੁੰਦੇ ਆ, ਕਾਮਲ ਗੁਰੂ ਮੁਰਸ਼ਿਦ ਜਾਣਦੇ ਹੁੰਦੇ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ। ਸਾਈਂ ਜੀ ਤੁਹਾਨੂੰ ਸਾਰਿਆਂ ਨੂੰ ਖੁਸ਼ੀਆਂ ਦੇਣ, ਚੜ੍ਹਦੀ ਕਲਾ 'ਚ ਰੱਖਣ। ਜੈ ਸ਼੍ਰੀ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ ਪੀਰਾਂ ਰਹਿਬਰਾਂ ਫਕੀਰਾਂ ਸੰਤ ਮਹਾਤਮਾ ਸਾਈਂ ਲੋਕਾਂ ਸਭ ਨੂੰ ਪ੍ਰਣਾਮ ਹੈ, ਸਭ ਨੂੰ ਸਲਾਮ ਹੈ।